ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shamshir Dast ਵਿੱਚ ਗੱਲ ਕਰਦੇ ਹਾਂ ਹੱਕ, ਸੱਚ, ਇਨਸਾਫ ਅਤੇ ਧਰਮ ਤੇ ਆਧਾਰਿਤ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਥੇਦਾਰ ਦਮਦਮੀ ਟਕਸਾਲ ਵੱਲੋਂ ਆਰੰਭੇ ਹੋਏ ਸੰਘਰਸ਼ ਦੇ ਜੁਝਾਰੂ Shaheed Bhai Avtar Singh Tari ਦੇ ਸੰਬੰਧ ਵਿੱਚ। ਭਾਈ ਅਵਤਾਰ ਸਿੰਘ ਤਾਰੀ ਦਾ ਜਨਮ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਲਹਿਰਾ ਰੋਹੀ ਵਿਖੇ ਹੋਇਆ ਸੀ। ਇਹ ਪਿੰਡ ਜ਼ੀਰਾ ਦੇ ਲਾਗੇ ਪੈਂਦਾ। ਜਨਮ ਹੋਇਆ ਸੀ ਬਾਪੂ ਮਲਕੀਤ ਸਿੰਘ ਦੇ ਘਰੇ ਮਾਤਾ ਕੁਲਵੰਤ ਕੌਰ ਦੀ ਕੁੱਖੋਂ। ਇਸ ਪਰਿਵਾਰ ਦੇ ਵਿੱਚ ਬਾਪੂ ਮਲਕੀਤ ਸਿੰਘ ਅਤੇ ਮਾਤਾ ਕੁਲਵੰਤ ਕੌਰ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਤਿੰਨ ਪੁੱਤਰ ਅਤੇ ਇੱਕ ਧੀ ਦੀ ਦਾਤ ਬਖਸ਼ਿਸ਼ ਕੀਤੀ ਸੀ, ਜਿਨ੍ਹਾਂ ਵਿੱਚ ਸ਼ਾਮਲ ਸੀ ਬੀਬੀ ਬਲਵਿੰਦਰ ਕੌਰ, ਸਰਦਾਰ ਗੁਰਜੰਟ ਸਿੰਘ, ਸਰਦਾਰ ਵਕੀਲ ਸਿੰਘ ਅਤੇ Shaheed Bhai Avtar Singh Tari। ਇਹ ਪਰਿਵਾਰ ਕਿੱਤੇ ਦੇ ਤੌਰ 'ਤੇ ਖੇਤੀਬਾੜੀ ਕਰਿਆ ਕਰਦਾ ਸੀ, ਪਰ ਖੇਤੀਬਾੜੀ ਦਾ ਕੰਮ ਇਹਨਾਂ ਦਾ ਬਹੁਤ ਹੀ ਛੋਟੇ ਪੱਧਰ ਦਾ ਸੀ। ਸੋ ਭਾਈ ਅਵਤਾਰ ਸਿੰਘ ਨੇ ਦਸਵੀਂ ਦੀ ਪੜ੍ਹਾਈ ਮੁਕੰਮਲ ਕੀਤੀ ਜੀਰਾ ਦੇ ਹਾਈ ਸਕੂਲ ਤੋਂ ਅਤੇ ਉਸ ਤੋਂ ਬਾਅਦ I T I the course ਉਸ ਨੇ ਮੋਗਾ ਤੋਂ ਮੁਕੰਮਲ ਕੀਤਾ। I T I the course Bhai Avtar Singh ਨੇ ਪੂਰਾ ਕਰ ਲਿਆ, ਨੌਕਰੀ ਦੀ ਭਾਲ ਕੀਤੀ, ਪਰ ਹਰ ਪਾਸੇ ਰਿਸ਼ਵਤ ਅਤੇ ਸਿਫਾਰਸ਼ ਦਾ ਬੋਲਬਾਲਾ ਸੀ। ਇਸ ਕਾਰਨ ਭਾਈ ਅਵਤਾਰ ਸਿੰਘ ਤਾਰੀ ਨੂੰ ਕੋਈ ਵੀ ਨੌਕਰੀ ਪ੍ਰਾਪਤ ਨਾ ਹੋ ਸਕੀ। ਨੌਕਰੀ ਨਾ ਮਿਲੀ ਤਾਂ ਅਖੀਰ ਉਸ ਨੇ ਆਪਣੇ ਪਿਤਾ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸਬਜ਼ੀਆਂ ਦੀ ਇੱਕ ਦੁਕਾਨ ਬਣਾਈ ਛੋਟੀ ਜਿਹੀ, ਜਿੱਥੇ ਉਸ ਨੇ ਸਬਜ਼ੀਆਂ ਵੇਚ ਕੇ ਆਪਣੇ ਪਰਿਵਾਰ ਦਾ ਆਰਥਿਕ ਪੱਖ ਤੋਂ ਸਹਾਇਤਾ ਕਰਨ ਦਾ ਜੋ ਤਹੱਈਆ ਕੀਤਾ, ਉਸ ਨੂੰ ਅੱਗੇ ਅੱਗੇ ਲਿਜਾਣਾ ਕੀਤਾ। ਸੋ ਇਸੇ ਤਰ੍ਹਾਂ ਹੀ ਭਾਈ ਅਵਤਾਰ ਸਿੰਘ ਤਾਰੀ ਦਾ ਮਨ ਉਸ ਵੇਲੇ ਬਹੁਤ ਜ਼ਿਆਦਾ ਦੁਖੀ ਹੋਇਆ ਜਦੋਂ ਭਾਰਤ ਸਰਕਾਰ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ 'ਤੇ ਭਾਰਤੀ ਫੌਜ ਦੁਆਰਾ ਅੱਤਵੈਸ਼ੀ ਹਮਲਾ ਕਰ ਦਿੱਤਾ। ਇਸ ਦੇ ਨਾਲ ਭਾਈ ਅਵਤਾਰ ਸਿੰਘ ਤਾਰੀ ਮਨ ਹੀ ਮਨ ਦੇ ਵਿੱਚ ਬਹੁਤ ਜ਼ਿਆਦਾ ਉਦਾਸ ਰਹਿਣ ਲੱਗ ਪਿਆ।
ਅਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਅਗੰਮੀ ਬਚਨ ਉਸ ਨੂੰ ਵਾਰ-ਵਾਰ ਯਾਦ ਆਉਣੇ ਸ਼ੁਰੂ ਹੋ ਗਏ। ਉਸ ਨੇ ਭਾਲ ਕਰਨੀ ਆਰੰਭ ਕਰ ਦਿੱਤੀ ਉਹਨਾਂ ਸਿੱਖ ਨੌਜਵਾਨਾਂ ਦੀ, ਜਿਨ੍ਹਾਂ ਨੇ ਕੌਮ ਦੇ ਗਲੋਂ ਗੁਲਾਮੀ ਲਾਹੁਣ ਵਾਸਤੇ ਸੰਘਰਸ਼ ਆਰੰਭਿਆ ਹੋਇਆ ਸੀ, ਜਿਹੜੇ ਸਮਰਪਿਤ ਸਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨਾਂ ਨੂੰ। ਅਖੀਰ ਉਸ ਦਾ ਸੰਪਰਕ ਬਣਿਆ ਖਾਲਿਸਤਾਨ ਕਮਾਂਡੋ ਫੋਰਸ ਦੇ ਭਾਈ ਹਰਦੀਪ ਸਿੰਘ ਉਰਫ ਦੀਪਾ ਦੇ ਨਾਲ ਅਤੇ ਉਸ ਨੇ ਖਾਲਿਸਤਾਨ ਕਮਾਂਡੋ ਫੋਰਸ ਦੇ ਵਿੱਚ ਸ਼ਾਮਲ ਹੋ ਕੇ ਖਾੜਕੂ ਗਤੀਵਿਧੀਆਂ ਕਰਨੀਆਂ ਆਰੰਭ ਕਰ ਦਿੱਤੀਆਂ। ਉੱਨੀ ਸੌ ਉਣਾਨਵੇਂ ਦੇ ਸਾਲ ਦੌਰਾਨ ਭਾਈ ਅਵਤਾਰ ਸਿੰਘ ਦਾ ਰੂਪੋਸ਼ ਜੀਵਨ ਆਰੰਭ ਹੋਇਆ ਸੀ। ਰੂਪੋਸ਼ਨ ਜੀ ਰੂਪੋਸ਼ ਜੀਵਨ ਦੌਰਾਨ ਉਸ ਨੇ ਵੱਖ-ਵੱਖ ਥਾਵਾਂ 'ਤੇ ਖਾੜਕੂ ਕਾਰਵਾਈਆਂ ਕੀਤੀਆਂ। ਕੌਮ ਦੇ ਦੋਖੀਆਂ ਨੂੰ, ਕੌਮ ਦੇ ਕਾਤਲਾਂ ਨੂੰ, ਗੁਰੂ ਘਰ ਦੇ ਨਿੰਦਕਾਂ ਨੂੰ ਉਸ ਵੱਲੋਂ ਸੋਧਿਆ ਗਿਆ। ਇਸ ਵਕਤ ਭਾਈ ਅਵਤਾਰ ਸਿੰਘ ਦੇ ਪਰਿਵਾਰ ਤੇ ਪੁਲਿਸ ਵੱਲੋਂ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ। ਖਾਲਿਸਤਾਨ ਕਮਾਂਡੋ ਫੋਰਸ ਦੇ ਵਿੱਚ ਰਹਿੰਦਿਆਂ ਉਸ ਵੱਲੋਂ ਲਗਾਤਾਰ ਐਕਸ਼ਨ ਕੀਤੇ ਗਏ ਅਤੇ ਮਗਰੋਂ ਉਸ ਨੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵਿੱਚ ਸ਼ਾਮਲ ਹੋ ਕੇ ਖਾੜਕੂ ਐਕਸ਼ਨ ਕਰਨੇ ਆਰੰਭ ਕਰ ਦਿੱਤੇ ਭਾਈ ਮਹਿੰਦਰ ਸਿੰਘ ਪਿਉਂਦ ਦੀ ਅਗਵਾਈ ਦੇ ਵਿੱਚ। ਭਾਈ ਅਵਤਾਰ ਸਿੰਘ ਤਾਰੀ ਨੇ ਆਪਣੇ ਰੂਪੋਸ਼ ਜ਼ਿੰਦਗੀ ਦੌਰਾਨ ਕੋਈ ਵੀ ਅਜਿਹਾ ਕੰਮ ਨਹੀਂ ਕੀਤਾ ਜਿਸ ਦੇ ਨਾਲ ਸਿੱਖ ਸੰਘਰਸ਼ ਦੀ ਕੋਈ ਬਦਨਾਮੀ ਹੁੰਦੀ ਹੋਵੇ ਜਾਂ ਸਿੱਖ ਸੰਘਰਸ਼ ਦਾ ਕੋਈ ਅਕਸ ਵਿਗੜਦਾ ਹੋਵੇ। ਭਾਈ ਅਵਤਾਰ ਸਿੰਘ ਤਾਰੀ ਸਤਾਰਾਂ ਅਗਸਤ ਉੱਨੀ ਸੌ ਨੱਬੇ ਵਾਲੇ ਦਿਨ ਲੁਧਿਆਣਾ ਤੋਂ ਆਪਣੇ ਸਕੂਟਰ 'ਤੇ ਸਵਾਰ ਹੋ ਕੇ ਜਗਰਾਉਂ ਨੂੰ ਜਾ ਰਿਹਾ ਸੀ। ਜਗਰਾਉਂ ਨੂੰ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਉਸ ਦਾ ਐਕਸੀਡੈਂਟ ਹੋ ਗਿਆ। ਸੱਜੀ ਲੱਤ ਉਸ ਦੀ ਟੁੱਟ ਗਈ। ਸੱਜੀ ਲੱਤ ਟੁੱਟ ਗਈ ਤਾਂ ਜਥੇਬੰਦੀ ਦੇ ਸਿੰਘਾਂ ਨੇ ਉਸ ਨੂੰ ਪਿੰਡ ਦਾਊਦ ਦੇ ਲਾਗੇ ਇੱਕ ਗੁਪਤ ਜਗ੍ਹਾ 'ਤੇ ਰੱਖਿਆ, ਜਿੱਥੋਂ ਉਸ ਦਾ ਉਹਨਾਂ ਨੇ ਇਲਾਜ ਕਰਵਾਉਣਾ ਸ਼ੁਰੂ ਕਰ ਦਿੱਤਾ। ਸਤਾਰਾਂ ਅਗਸਤ ਦੀ ਇਹ ਗੱਲ ਹੈ। ਤਾਂ ਭਾਈ ਅਵਤਾਰ ਸਿੰਘ ਤਾਰੀ ਦਾ ਇੱਥੇ ਇਲਾਜ ਹੋਣਾ ਸ਼ੁਰੂ ਹੋਇਆ। ਉਸ ਦੀ ਲੱਤ 'ਤੇ ਬਕਾਇਦਾ ਪਲਸਤਰ ਲਗਾ ਦਿੱਤਾ ਗਿਆ ਤਾਂ ਕਿ ਉਸ ਦੀ ਲੱਤ ਨੂੰ ਜੋੜ ਲੱਗ ਸਕੇ। ਇਸੇ ਹੀ ਸਮੇਂ ਦੌਰਾਨ ਕਿਹਾ ਜਾਂਦਾ ਕਿ ਇੱਕ ਪਟੇਲ ਨਾਮ ਦਾ ਟਾਊਟ ਸੀ ਪੁਲਿਸ ਦਾ, ਜਿਸ ਨੂੰ ਇਹ ਭਿਣਕ ਪੈ ਗਈ ਤਾਂ ਉਸ ਨੇ ਇਸ ਦੀ ਇਤਲਾਹ ਪੁਲਿਸ ਨੂੰ ਦੇ ਦਿੱਤੀ। ਜਦੋਂ ਇਹ ਇਤਲਾਹ ਪੁਲਿਸ ਨੂੰ ਦਿੱਤੀ ਗਈ ਤਾਂ ਪੁਲਿਸ ਨੇ ਭਾਈ ਅਵਤਾਰ ਸਿੰਘ ਤਾਰੀ ਨੂੰ ਗ੍ਰਿਫਤਾਰ ਕਰ ਲਿਆ ਅਤੇ ਬਹੁਤ ਜ਼ਿਆਦਾ ਤਸ਼ੱਦਦ ਕਰਨ ਤੋਂ ਬਾਅਦ ਉਸ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਪਿੰਡ ਬੀਲਾ ਦੇ ਬਾਹਰ-ਬਾਹਰ ਉਸ ਨੂੰ ਸ਼ਹੀਦ ਕੀਤਾ ਗਿਆ ਅਤੇ ਇੱਕੀ ਅਗਸਤ ਉੱਨੀ ਸੌ ਨੱਬੇ ਵਾਲੇ ਦਿਨ ਉਸ ਦੀ ਸ਼ਹਾਦਤ ਹੋ ਗਈ। ਭਾਈ ਅਵਤਾਰ ਸਿੰਘ ਤਾਰੀ ਨੂੰ ਸ਼ਹੀਦ ਕੀਤਾ ਗਿਆ, ਉਸ 'ਤੇ ਤਸ਼ੱਦਦ ਕੀਤਾ ਗਿਆ ਸਵਰਨੇ ਘੋਟਨੇ ਦੇ ਦਿਸ਼ਾ ਨਿਰਦੇਸ਼ਾਂ ਤਹਿਤ, ਕਿਉਂਕਿ ਇਹ ਸਵਰਨਾ ਘੋਟਣਾ ਕਪੂਰਥਲਾ ਤੋਂ ਤਰੱਕੀ ਲੈ ਕੇ ਮਾਲਵੇ ਦੇ ਵਿੱਚ ਆ ਗਿਆ ਸੀ। ਫਰੀਦਕੋਟ ਅਤੇ ਜਗਰਾਉਂ ਦੇ ਪੁਲਿਸ ਜ਼ਿਲ੍ਹਿਆਂ ਦੇ ਵਿੱਚ ਵੀ ਇਸ ਨੇ ਬਤੌਰ ਪੁਲਿਸ ਮੁਖੀ ਜ਼ੁਲਮ ਢਾਏ ਸਨ। ਸੋ ਇਹ ਬਹੁਤ ਜ਼ਿਆਦਾ ਜ਼ੁਲਮ ਕੀਤਾ ਗਿਆ ਭਾਈ ਅਵਤਾਰ ਸਿੰਘ ਤਾਰੀ ਤੇ ਸਵਰਨੇ ਘੋਟਣੇ ਵੱਲੋਂ, ਜੋ ਕਿ ਸੈਂਕੜੇ ਹੀ ਸਿੱਖ ਨੌਜਵਾਨਾਂ ਨੂੰ ਸ਼ਹੀਦ ਕਰਨ ਦਾ ਦੋਸ਼ੀ ਸੀ। ਸੋ ਭਾਈ ਅਵਤਾਰ ਸਿੰਘ ਤਾਰੀ ਨੇ ਚੱਲ ਰਹੇ ਖਾਲਿਸਤਾਨ ਦੇ ਸੰਘਰਸ਼ ਦੇ ਵਿੱਚ ਆਪਾ ਨਿਛਾਵਰ ਕਰ ਦਿੱਤਾ ਕਿ ਸਿੱਖ ਕੌਮ ਆਜ਼ਾਦ ਹੋ ਸਕੇ ਅਤੇ ਸਿੱਖ ਕੌਮ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਣ ਦੇ ਯੋਗ ਬਣ ਸਕੇ। ਭਾਈ ਅਵਤਾਰ ਸਿੰਘ ਤਾਰੀ ਜੀਰਾ ਦੀ ਸ਼ਹਾਦਤ ਨੂੰ ਖਾਲਸਾ ਪੰਥ ਦੀ ਤਰਫੋਂ ਕੇਸਰੀ ਪ੍ਰਣਾਮ ਹੈ, ਕੇਸਰੀ ਪ੍ਰਣਾਮ ਹੈ ਯੂਨਾਈਟਿਡ ਖਾਲਸਾ ਦਲ ਯੂਕੇ ਦੀ ਤਰਫੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।